ਲਓ ਵੀ ਯਾਰ, ਅੱਜ ਬਣਾਈਏ ਆਲੂ ਮਟਰ, ਤੇ ਆਲੂ ਮਟਰ ਵੀ ਆਪਾਂ ਕੁੱਜੇ 'ਚ ਬਣਾਉਣੇ ਆ। ਆਜੋ ਆਜੋ ਬਾਈ, ਲੰਘੇ ਆਓ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ?
ਵਧੀਆ ਜੀ ਵਧੀਆ, ਹੋਰ ਸੁਣਾਓ?
ਹੋਰ ਠੀਕ ਹੋ?
ਹਾਂਜੀ ਹਾਂਜੀ, ਠੀਕ ਠਾਕ।
ਬੈਠੋ ਪਲੀਜ਼, ਬੈਠੋ ਬੈਠੋ ਬਾਈ, ਬੈਠੋ।
ਸ਼ੁਕਰੀਆ ਜੀ, ਮਿਹਰਬਾਨੀ। ਆਹ ਕੀ ਚੀਜ਼ ਹੈ?
ਇਹ ਬਾਈ wood rocket stove ਯਾਰ, ਉਹੀ ਚੁੱਲ੍ਹਾ ਜਿਹੜਾ ਤੁਹਾਨੂੰ ਮੈਂ ਫੋਟੋ ਵੀ ਭੇਜੀ ਸੀ ਇਹਦੀ।
ਅੱਛਾ,
ਹਾਂਜੀ,
ਵੀਡੀਓ ਪਾਈ ਹੋਈ ਸੀ ਜਿਹੜੀ ਇੱਕ ਇੰਟਰਨੈਟ ਤੇ, ਉਹ ਚੀਜ਼ ਹੈ ਇਹ।
ਹਾਂ ਹਾਂ ਹਾਂ, ਉਹੀ ਹੈ ਬਾਈ, ਉਹੀ ਹੈ, ਉਹੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਇਹ ਲੱਗਦਾ ਤਾਂ ਬਿਲਕੁਲ ਦੇਸੀ ਹੀ ਹੈ, ਹੂੰ, ਜਿਵੇਂ ਆਪ ਹੀ ਘਰੇ ਤਿਆਰ ਕੀਤਾ ਹੁੰਦਾ।
ਹਾਂਜੀ, ਹਾਂ, ਯੈਸ। ਆਪਾਂ ਮਿਸਤਰੀ ਤੋਂ ਤਿਆਰ ਕਰਵਾਇਆ ਸੀ ਇਹ।
ਠੀਕ ਹੈ ਜੀ।
ਹਾਂ, ਤੇ ਫਿਰ ਨਾਲੇ ਅੱਜ ਤੁਹਾਨੂੰ ਚੁੱਲ੍ਹਾ ਚਲਾ ਕੇ ਦਿਖਾਉਣੇ ਆ, ਨਾਲੇ ਕਰਦੇ ਆ ਆਪਾਂ ਮਿਲ ਕੇ ਦੋਨੇ ਭਰਾ cooking.
ਹੂੰ,
ਕਿਉਂ, ਕੀ ਵਿਚਾਰ ਹੈ ਫਿਰ?
ਠੀਕ ਹੈ ਜੀ। ਵਿਚਾਰ ਚੰਗੇ ਨੇ, ਨੇਕ ਨੇ।
ਚਲੋ ਫਿਰ ਤੁਸੀਂ ਵੀ ਹੱਥ ਵਟਾਓ ਹਨਾ, ਮਿਲ ਜੁਲ ਕੇ ਆਪਾਂ ਦੋਨੇ ਭਰਾ।
ਜ਼ਰੂਰ। ਆਹਾ, ਅੱਜ ਤਾਂ ਦੇਸੀ ਸਾਰਾ ਸਮਾਨ ਰੱਖਿਆ ਹੋਇਆ,
ਹੋਰ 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 ਕੁੰਡੇ ਘੋਟੇ ਨਾਲ ਮੈਂ ਆਖਿਆ ਫਿਰ ਥੋੜਾ ਜਿਹਾ ਮਸਾਲਾ ਵੀ ਇਹਦੇ ਨਾਲ ਕੁੱਟ ਲਾਂਗੇ, ਕੀ ਕਹਿੰਦੇ ਹੋ?
ਵਧੀਆ। ਹਾਂ, ਪੰਜਾਬੀ 'ਚ ਇੱਕ ਬੋਲੀ ਮਸ਼ਹੂਰ ਹੈ
ਆਉਣ ਦਿਓ ਫਿਰ।
ਵੀ ਮੈਂ ਸੱਸ ਕੁੱਟਣੀ ਨਿੰਮ ਦਾ ਘੋਟਣਾ ਲਿਆਈ। ਯਾਰ ਨਿੰਮ ਦਾ ਘੋਟਣਾ ਤੇ ਕੁੰਡਾ,
ਹਾਂਜੀ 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 ਹਾਂਜੀ
ਨਾਲ ਆਪਣਾ ਇਹ ਸਾਰਾ ਦੇਸੀ ਸਮਾਨ ਹੀ ਰੱਖਿਆ ਹੋਇਆ, ਕੁੱਜਾ ਵੀ ਹੈ ਨਾਲ ਹੀ।
ਹਾਂਜੀ ਬਾਈ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਲੈ ਵੀ ਮੈਂ ਅੱਗ ਵਾਲਾ ਇਹਦੇ ਚ ਯਾਰ। ਚੱਲ ਬਈ ਮੇਰੇ ਚੁੱਲ੍ਹਿਆ। ਯਾਰ ਚੁੱਲ੍ਹੇ ਦੀ ਡਿਮਾਂਡ ਬੜੀ ਆਈ ਬਾਈ ਹੈ, ਬੜੇ ਫੋਨ ਆਏ, ਕਹਿੰਦੇ ਵੀ ਸਾਨੂੰ ਦੱਸੋ ਕਿੱਥੋਂ ਬਣਵਾਇਆ ਚੁੱਲ੍ਹਾ।
ਅੱਛਾ ਜੀ।
ਫਿਰ ਮੈਂ ਇਹਦੀ ਵੀਡੀਓ ਵੀ ਪਾਈ ਸੀਗੀ।
ਹੂੰ ਹੂੰ
ਆਪਾਂ ਬਣਵਾਇਆ ਤਾਂ ਪਿੰਡੋਂ ਹੀ ਸੀਗਾ, ਆਪਣੇ ਮਿਸਤਰੀ ਦੋਸਤ ਤੋਂ ਇਹ।
ਹੂੰ
ਤੇ ਕੋਈ ਬੜਾ ਔਖਾ ਕੰਮ ਨਹੀਂ ਹੈ ਵੈਸੇ ਤਾਂ ਇਹ ਮਿਸਤਰੀਆਂ ਲਈ, ਜਿਹੜੇ ਮਾਹਰ ਬੰਦੇ ਆ ਉਹਨਾਂ ਨੇ ਤਾਂ ਮਿੰਟ ਹੀ ਮਾਰਨਾ ਇਹਨੂੰ ਬਣਾਉਣ ਲੱਗਿਆਂ ਨੂੰ।
ਹੂੰ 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 ਇਹ ਬਾਈ ਕੋਈ ਫਿਰ ਪੱਕਾ ਮਤਲਬ ਮਿਸਤਰੀ ਨਹੀਂ ਹੈ ਵੀ ਜੀ ਤੋਂ
ਵੀ ਹਾਂ ਵੀ ਪੱਕਾ ਇਹ ਕੰਮ ਨਹੀਂ ਕਰਦਾ ਹੈਗਾ ਬਾਈ, ਉਹ ਤਾਂ ਮਤਲਬ ਹੋਰ ਵਰਕਸ਼ਾਪ ਆ ਬਾਈ ਦੀ, ਤਾਂ ਕੋਈ ਗੇਟ ਵਗੈਰਾ ਬਣਾਉਂਦਾ, ਹੋਰ ਕਈ ਸਾਰੇ ਕੰਮ ਕਾਰ ਬਾਈ ਦੇ।
ਬਸ ਤੁਸੀਂ ਇਹ ਮਤਲਬ ਉਹਨੂੰ ਦੱਸ ਕੇ ਡਾਇਮੈਂਸ਼ਨ ਵੀ ਆ ਭਾਈ ਆਹ ਆਹ
ਹਾਂ, ਬਸ ਉਹਨੂੰ ਆਪਾਂ ਇੰਟਰਨੈਟ ਤੋਂ ਕਰ ਲਿਆ ਸੀ ਡਾਊਨਲੋਡ ਵੀ।
ਹੂੰ ਆ ਮੇਰੇ ਖਿਆਲ ਨਾਲ ਕਿਹੜਾ ਚਾਰ ਇੰਚ ਉੱਪਰ ਵਾਲੀ ਉਹ ਹੈ ਬਾਈ, ਪੰਜ ਇੰਚ।
ਇਹ ਪੰਜ ਇੰਚ ਆ ਬਾਈ, ਆਹ ਜਿਹੜਾ ਇਹਦਾ ਗਲ ਜਾ ਨਾ, ਇਹ ਪੰਜ ਇੰਚ ਆ, ਅੱਠ ਇੰਚ ਦਾ ਆਹ ਵਾਲਾ ਫਰੇਮ ਹੈ।
ਠੀਕ ਹੈ ਜੀ। ਹੂੰ ਹੂੰ ਤੇ ਚਾਦਰ ਕਿੰਨੇ ਸੂਤ ਦੀ ਹੈ ਇਹ?
ਇਸ ਚਾਦਰ ਯਾਰ ਨਹੀਂ ਪਤਾ, ਉਹ ਚਾਦਰ ਹੈ ਤਾਂ ਵਾਹਵਾ ਮੋਟੀ ਆ, ਇਹ ਨਹੀਂ ਪਤਾ ਵੀ ਕਿੰਨੇ ਸੂਤੀ ਆ ਇਹ।
ਹੂੰ
ਲੈ ਇੰਨਾ ਕੀ ਕੰਮ ਆ ਬਾਈ, ਦੇਖਿਓ ਚੱਲਦਾ
ਵਾਹ ਬਾਈ ਵਾਹ, ਨਜ਼ਾਰੇ ਆ, ਨਜ਼ਾਰੇ ਨੇ।
ਹਨਾ। ਧਰਾਂ ਮੈਂ ਕੁੱਜਾ ਉਹਨੇ।
ਧਰ ਲਓ ਵਿੱਚ ਮਾੜਾ ਜਿਹਾ ਕੋਈ ਇਹਦੇ ਪਾਣੀ ਤਾਂ ਨਹੀਂ।
ਲਓ ਫਿਰ ਮੈਂ ਪਾਣੀ ਤਾਂ ਨਹੀਂ, ਤਾਂ ਪਹਿਲਾਂ ਤੜਕਾ ਹੀ ਲਾਵਾਂਗੇ ਆਪਾਂ, ਤੜਕਾ ਲਾ ਕੇ ਹੀ ਪਾਉਣਾ ਸਮਾਨ ਇਹਦੇ ਚ ਆਪਾਂ।
ਕਈ ਜਣਿਆਂ ਦੇ ਯਾਰ ਨਾ ਸਵਾਲ ਬੜੇ ਸੀਗੇ ਵੀ ਕਹਿੰਦੇ ਚੁੱਲਾ ਧੂੰਆਂ ਬੜਾ ਛੱਡਦਾ, ਸੋ ਇਹ ਲੱਕੜ ਦੇ ਕਰਕੇ ਵੀ ਪ੍ਰੋਬਲਮ ਆ ਗਈ।
ਹਾਂ, ਲੱਕੜ ਚੀਲਦੀ ਹੈ ਬਾਈ, ਤਾਂ ਕਰਕੇ ਥੋੜਾ ਤੇਲ ਹੁੰਦਾ ਹੈਗਾ ਜ਼ਿਆਦਾ।
ਹਾਂ, ਲੱਕੜ ਨਾ ਮਤਲਬ ਇਹ ਆਪਾਂ ਉੱਥੋਂ ਲਿਆਂਦੀ ਸੀਗੀ, ਇਹ ਜਿਹੜਾ ਉਹਦੇ ਕਰਕੇ ਵੀ ਹੈਗਾ ਚੱਕਰ ਥੋੜਾ ਜਿਹਾ। ਜੇ ਲੱਕੜ ਸਹੀ ਹੋਵੇ ਫਿਰ ਧੂੰਏ ਧਾਏ ਵਾਲਾ ਨਹੀਂ ਹੈ ਇਹਦੇ ਚ ਕੋਈ ਚੱਕਰ।
ਅੱਛਾ,
ਹਾਂਜੀ,
ਹੂੰ, ਆਪਣੇ ਕੋਲੇ ਅਦਰਕ ਪਿਆ ਹੋਇਆ ਬਾਈ ਜੀ?
ਅਦਰਕ ਹਾਂਜੀ ਬਾਈ ਆ ਪਿਆ ਇੱਧਰ ਪਾ ਲਓ। ਅਸਲ ਵਿੱਚ ਪਹਿਲਾਂ ਆਪਣੇ ਜਿੰਨਾ ਮਤਲਬ ਘਰਾਂ 'ਚ ਖਾਣਾ ਬਣਦਾ ਸੀ ਹਨਾ, ਕੁੰਡੇ ਘੋਟੇ ਦੇ ਨਾਲ ਹੀ ਮਤਲਬ ਆਹ ਜਿਹੜਾ ਲਸਣ ਗੰਢਾ ਪਿਆਜ਼ ਮਤਲਬ ਕੁੱਟਿਆ ਜਾਂਦਾ ਹੁੰਦਾ ਸੀ ਹਨਾ।
ਹੂੰ,
ਹੁਣ ਹੀ ਕਲਚਰ ਚੱਲ ਪਿਆ ਦੂਜੋਂ।
ਇਹਦੇ ਨਾਲ ਬਾਈ ਇਹਦਾ ਸਵਾਦ ਪੂਰਾ ਆਉਂਦਾ ਨਾ ਅਸਲ 'ਚ।
ਹਾਂ, ਬਿਲਕੁਲ ਗੱਲ ਸਹੀ ਹੈ ਤੁਹਾਡੀ।
ਸਾਇੰਟੀਫਿਕਲੀ ਤਾਂ ਮਤਲਬ ਇਹ ਹੈ, ਇਹਦੇ ਜਿਹੜੇ ਮੋਲੀਕਿਊਲ ਹੁੰਦੇ ਨੇ ਉਹ ਟੁੱਟ ਜਾਂਦੇ ਨੇ, ਸੈਲਸ ਨੇ ਜਿਹੜੇ ਉਹ ਟੁੱਟ ਜਾਂਦੇ ਨੇ, ਜਿਹੜਾ ਅੰਦਰ ਵਾਲਾ ਇਹਦਾ ਰਸ ਹੈ ਸਾਰਾ ਉਹ ਇਹਦੇ ਵਿੱਚ ਮਿਕਸ ਹੋ ਜਾਂਦਾ।
ਹਾਂ, ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ, ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਉਹ ਜਿਹੜਾ ਆਪਣਾ ਬਲੇਡ ਨੇ, ਬਲੇਡ ਸਿਰਫ ਉਹ ਕ੍ਰਸ਼ ਕਰਦੇ ਨੇ, ਉਹਨੂੰ ਤੋੜਦੇ ਆ ਆਪਸ 'ਚ, ਕੁੱਟੇ ਤੋਂ ਉਹ ਜਮਾ ਐਨ।
ਹਾਂ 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 ਹਾਂ, ਉਹ ਤਾਂ ਪਾਣੀ ਅਲੱਗ-ਅਲੱਗ ਹੋ ਜਾਂਦਾ ਮਤਲਬ ਜਿਹੜਾ ਆਪਾਂ ਸਮਾਨ ਹੁੰਦਾ ਹਨਾ।
ਹੂੰ ਹੂੰ ਕੁੱਟੇ ਤੋਂ ਸਾਰਾ ਚੰਗੀ ਤਰ੍ਹਾਂ ਨਾਲ ਰਸ ਜਿਹੜਾ ਉਹਦਾ ਚੰਗੀ ਤਰ੍ਹਾਂ ਆਹਾ ਨਿਕਲ ਜਾਂਦਾ। ਲਓ ਜੀ, ਕਰਤਾ ਆਪਾਂ ਉਹ ਸ਼ੁਰੂ ਕੰਮ। ਉਹ ਵਾਹਿਗੁਰੂ,
ਬਸ ਤੁਸੀਂ ਕੁੱਟ ਦਿਓ ਮਾੜਾ, ਮੈਂ ਇੱਧਰ ਫਿਰ ਤੇਲ ਪਾ ਲੈਣਾ ਹਨਾ।
ਪਿਆਜ਼ ਥੋੜਾ ਜਿਹਾ ਹੋਰ ਉਹ ਪਾਉਣਾ ਵਿੱਚ ਇਹਦੇ,
ਨਹੀਂ ਨਹੀਂ, ਬਹੁਤ ਆ ਬਾਈ ਬਸ।
ਬਹੁਤ ਆ ਜੀ।
ਹਾਂਜੀ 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 ਬਾਈ, ਸਾਊਥ ਤੇ ਸ਼੍ਰੀਲੰਕਾ 'ਚ ਨਾ ਹਜੇ ਵੀ ਬਹੁਤ ਲੋਕ ਮਤਲਬ ਜਿਹੜਾ ਖਾਣਾ ਮਿੱਟੀ ਦੇ ਭਾਂਡਿਆਂ 'ਚ ਹੀ ਬਣਾਉਂਦੇ ਆ ਉਹ।
ਠੀਕ ਹੈ ਜੀ।
ਹਾਂ, ਮੈਂ ਕਈ ਸਾਰੀਆਂ ਵੀਡੀਓ ਦੇਖੀ ਉਹਨਾਂ ਦੀ ਸ਼੍ਰੀਲੰਕਾ ਵਾਲਿਆਂ ਦੀ, ਉਹਨਾਂ ਦੇ ਜ਼ਿਆਦਾਤਰ ਜਿਹੜੇ ਖਾਣੇ ਬਣਦੇ ਆ ਬਰਤਨ ਅੱਗੇ ਮਿੱਟੀ ਦੇ ਭਾਂਡਿਆਂ 'ਚ ਬਣਾਉਂਦੇ ਆ।
ਅੱਛਾ,
ਹਾਂਜੀ,
ਬਹੁਤ ਚੰਗੀ ਗੱਲ ਆਈ ਇਹ ਤਾਂ।
ਮੈਂ ਲਾਵਾਂ ਰਗੜਾ ਮਾੜਾ ਇਹਨੂੰ?
ਨਹੀਂ ਬਸ ਹੌਲੀ ਹੌਲੀ ਮੈਂ ਕਰਦਾ, ਮੈਨੂੰ ਇਹ ਵੀ ਕਿਤੇ ਜੇ ਆਪਣੇ ਕੋਲੇ ਲਸਣ ਦੀਆਂ ਭੁੱਕਾਂ ਹੁੰਦੀਆਂ ਗੱਲ ਹੋਰ ਵਧੀਆ ਬਣ ਜਾਣੀ।
ਚਲੋ ਕੋਈ ਨਹੀਂ, ਅੱਜ ਤਾਂ ਬਸ ਕਹਿੰਦੇ ਹੁੰਦੇ ਸਬੱਬ ਬਣ ਗਿਆ ਇਹ।
ਵਧੀਆ ਚੰਗੀ ਗੱਲ।
ਲੈ ਬਾਈ, ਇਹ ਤਾਂ ਹੋ ਗਿਆ ਕੰਮ, ਓਕੇ ਰਿਪੋਰਟ। ਪਹਿਲਾਂ ਪਾ ਦਈਏ ਥੋੜਾ ਜੀਰਾ।
ਹੂੰ,
ਲਿਓ ਮੈਂ ਬਾਬਾ ਮਸਾਲਾ। ਤੁਸੀਂ ਐਂ ਕਰੋ ਫਿਰ, ਆਹ ਮਟਰ ਜੇ ਛਿੱਲ, ਮਟਰ ਕੱਢ ਲਓ ਸੱਚ, ਛਿੱਲ ਲਓ ਹੀ ਕਹਿਣਾ ਮੈਂ। ਵਾਹ ਜੀ ਵਾਹ, ਕੀ ਬਾਤ ਹੈ, ਨਹੀਂ ਰੀਸਾਂ। ਜੋ ਮੈਂ ਕਢਾਉਣਾ ਮਟਰ ਤੁਹਾਡੇ ਨਾਲ। ਹੋਰ ਸੁਣਾਓ ਬਾਈ, ਪਰਿਵਾਰ ਠੀਕ ਹੈ ਸਾਰਾ?
ਹਾਂਜੀ ਵਧੀਆ ਸਭ ਠੀਕ ਠਾਕ।
ਕਦੋਂ ਆਏ ਹੋ ਪਿੰਡੋਂ ਤੁਸੀਂ?
ਪਿੰਡੋਂ ਤਾਂ ਬਾਈ ਮੈਨੂੰ ਹਫ਼ਤਾ ਹੋ ਗਿਆ ਇਹਨੂੰ, ਪਰ ਕੰਮ ਧੰਦਾ ਐਂ ਚੁਲਝੇ ਫਿਰਦੇ ਸੀਗੇ।
ਠੀਕ ਹੈ, ਮੈਂ ਮਿਲਣ ਅੱਜ ਆਇਆ ਹਾਂ ਤੁਸੀਂ।
ਹਾਂ, ਬਸ ਟਾਈਮ ਹੀ ਅੱਜ ਲੱਗਿਆ।
ਠੀਕ ਹੈ ਬਾਈ, ਠੀਕ ਹੈ। ਲੈ ਬਈ ਯਾਰ, ਮਸਾਲਾ ਤਾਂ ਜਮਾ ਓਕੇ ਹੋ ਗਿਆ ਬਾਈ ਯਾਰ।
ਬਹੁਤ ਵਧੀਆ ਬਾਈ ਜੀ।
ਨਾਲੇ ਤੁਹਾਡੇ ਕਹਿਣ ਵਾਂਗੂ ਇਹਦੇ ਮੋਲੀਕਿਊਲ ਨਹੀਂ ਟੁੱਟੇ ਅੱਜ ਜਮਾ, ਹਨਾ?
ਹੂੰ, ਬਿਲਕੁਲ ਬਣ ਗਈ ਗੱਲ।
ਆ ਵੇਖੋ। ਹਾਂ, ਅੱਛਾ ਤੁਸੀਂ ਉਹ ਬੋਲੀ ਸੁਣਾਓ ਯਾਰ ਜਿਹੜੀ ਅੱਗੇ ਸੁਣਾਉਣੇ ਹੁੰਦੇ ਆ ਨਾ,
ਹੂੰ, ਆਪਣੇ ਪਿੰਡਾਂ ਵਾਲੀ।
ਪਿੰਡਾਂ ਵਾਲੀ। ਹਾਂ, ਪਿੰਡਾਂ ਦਾ ਥੋੜਾ ਜਿਹਾ ਮਾਹੌਲ ਵਜੋਂ ਬਣਾਓ ਅੱਜ ਇੱਥੇ।
ਹੂੰ ਹੂੰ ਬਿਲਕੁਲ ਬਾਈ ਜੀ।
ਹਾਂਜੀ,
ਬੋਲੀ ਯਾਦ ਆਈ ਵੀ ਪੰਜੇ ਲਹਿਰੇ ਪੰਜ ਕਲਿਆਣਾ, ਪੂਲਾ ਪੂਲੀ ਕੋਲ ਨਥਾਣਾ, ਗੰਗਾ ਕੋਲੇ ਗਿੱਦੜ ਸੁਣੀ ਦੇ ਨਾਥਪੁਰਾ ਵਜੋਂ ਆਣਾ।
ਵਾਹ ਜੀ ਵਾਹ, ਵਾਹ ਜੀ ਵਾਹ,
ਚੱਲਿਆ ਜਦ ਮੈਂ ਹਰਾਜ ਤੋਂ ਮੈਂ ਪਹੁੰਚਿਆ ਫੇਰ ਸਲਾਣੀ ਨੀ ਮੈਂ ਜੱਟ ਬਾਈਏ ਦਾ, ਐਰ ਗੈਰ ਨਾ ਜਾਣੀ ਨੀ ਮੈਂ ਜੱਟ ਬਾਈਏ ਦਾ।
ਕੀ ਬਾਤ ਹੈ ਬਈ, ਕੀ ਬਾਤ ਹੈ।
ਬੋਲੀਆਂ ਦਾ ਬਾਈ
ਕਿੰਨਾ ਯਾਰ ਅਮੀਰ ਵਿਰਸਾ ਆਪਣੇ ਪੰਜਾਬ ਦਾ, ਹਨਾ ਯਾਰ।
ਬੋਲੀਆਂ ਦਾ ਨਾਮ ਹੀ ਬਹੁਤ ਜੀ ਬਹੁਤ ਹਨਾ।
ਲੋਕ ਅੱਜ ਕੱਲ ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਗਏ ਹਨਾ,
ਹਾਂ ਖੈਰ ਵੈਸਟਰਨ ਕਲਚਰ ਨੂੰ
ਨਾ ਤਾਂ ਉਹ ਖਾਣੇ ਦਾਣੇ ਰਹਿ ਗਏ ਨਾ ਮਤਲਬ।
ਹੂੰ ਸਹੀ ਗੱਲ ਹੈ। ਇੱਕ ਤਾਂ ਹਰੀ ਕ੍ਰਾਂਤੀ ਨੇ ਬਾਈ ਬਹੁਤ ਉਹ ਕਰਤਾ, ਪੈਸਟੀਸਾਈਡ ਕਾਫੀ ਯੂਜ਼ ਹੋਣ ਲੱਗ ਗਏ, ਜ਼ਹਿਰੀਲੀਆਂ ਦਵਾਈਆਂ,
ਨਾ। ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ, ਬਿਲਕੁਲ।
ਉਹ ਫਿਰ ਉਸੇ ਕਰਕੇ ਹੀ ਯੂਰਿਕ ਐਸਿਡ, ਯੂਰੀਆ ਬਲੱਡ 'ਚ ਵਾਧਾ ਆ ਰਿਹਾ ਹੈਗਾ, ਫਿਰ ਆਪਣਾ ਕੈਂਸਰ ਵਰਗੀਆਂ ਭਮਾ ਭਿਆਨਕ ਬਿਮਾਰੀਆਂ ਉਹ ਲੱਗ ਰਹੀਆਂ ਨੇ।
ਹਾਂ ਹਾਂ ਹਾਂ, ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ,
ਆਪਣੇ ਤਾਂ ਬਠਿੰਡੇ ਤੋਂ ਉੱਧਰ ਨੂੰ ਬੀਕਾਨੇਰ ਨੂੰ ਟ੍ਰੇਨ ਚੱਲਦੀ ਹੈ, ਜਿਹਦਾ ਨਾਂ ਹੀ ਹੈ ਕੈਂਸਰ ਟ੍ਰੇਨ।
ਸਹੀ ਗੱਲ ਆ ਤੁਹਾਡੀ। ਟਮਾਟਰ ਵੀ ਕੁੱਟ ਕੇ ਨਾ ਪਾ ਦਈਏ, ਮਸਾਲਾ ਤਾਂ ਭੁੱਜ ਗਿਆ ਆਪਣਾ ਹੈ।
ਟਮਾਟਰ ਵੀ ਕੁੱਟ ਕੇ ਪਾ ਦਿੰਦੇ ਜੀ। ਹਾਂਜੀ ਬਿਲਕੁਲ ਕੁੱਟ ਕੇ ਪਾ ਦਿੰਦੇ ਆ।
ਲੂਣ ਮਿਰਚ ਮਸਾਲਾ ਪਾ ਲਈਏ ਥੋੜਾ ਜਿਹਾ ਇਹਦੇ 'ਚ। ਮਿਰਚ ਤਾਂ ਥੋੜੀ ਜਿਹੀ ਪਾਉਣੀ ਹੈ, ਲਾਲ ਵਾਲੀ ਕੋਈ ਚੰਗੀ ਨਹੀਂ ਹੁੰਦੀ ਹੈ। ਚਲੋ ਥੋੜੀ ਜਿਹੀ ਹਲਦੀ। ਬਈ ਮਸਾਲਾ ਤਾਂ ਹੋ ਗਿਆ ਲਾਲ ਪੂਰਾ, ਮਟਰ ਪਾ ਦਈਏ ਇਹਦੇ 'ਚ ਹਨਾ।
ਹਾਂਜੀ ਪਾਓ ਫਿਰ।
ਲਓ ਜੀ ਲਓ, ਮਟਰ ਪਾ ਦੇ ਆਪਾਂ। ਵਾਹ ਜੀ ਵਾਹ, ਕੀ ਬਾਤ ਹੈ।
ਹੁਣ ਆਪਾਂ ਇਹ ਕਰਕੇ ਆਲੂ ਕੱਟ ਲਈਏ
ਹੂੰ ਹੂੰ
ਬਾਈ। ਮੈਂ ਆਲੂ ਛਿੱਲਦਾ ਹਨਾ।
ਹੂੰ ਚੱਲ ਦੋ ਦੋ ਕੁ ਰਹਿ ਗਏ ਵੀ ਕੱਢ ਤੇ ਬਸ ਮਟਰ।
ਠੀਕ ਹੈ ਬਾਈ।
ਮਟਰ
ਮਟਰ ਵੀ ਨਾ ਹੁਣ ਵਧੀਆ ਆਉਣ ਲੱਗ ਗਏ ਵੈਸੇ, ਮਿੱਠੇ ਮਿੱਠੇ ਜਿਹੇ ਆਉਂਦੇ ਆ ਮਟਰ ਥੋੜੀ ਜਿਹੀ ਨਾ।
ਬਹੁਤ ਵਧੀਆ ਬਾਈ, ਪਹਾੜੀ ਹੋਣਗੇ ਨੇੜਿਓਂ, ਇਧਰੋਂ ਹਿਮਾਚਲ ਦੇ ਹੋਣਗੇ
ਲੈ ਵੀ ਆਲੂ ਸਿਉਂ ਵੀ ਜਾਣ ਦਗੇ। ਚਲੋ ਬਈ, ਵਾਹ ਜੀ ਵਾਹ, ਕੀ ਬਾਤ ਹੈ,
ਮਤਲਬ ਛਿੱਲੇ ਗਏ ਸਾਰੇ ਮਟਰ। ਹਾਂ ਜੀ
ਕੀ ਬਾਤ ਹੈ ਬਈ ਯਾਰ।
ਬਣ ਗਈ ਗੱਲ।
ਸਬਜ਼ੀ ਦਾ ਰੰਗ ਦੇਖੋ ਤੁਸੀਂ ਯਾਰ, ਹਨਾ।
ਹੂੰ
ਚਲੋ ਬਈ,
ਚੜਦਾ ਹੋਇਆ ਸੂਰਜ,
ਵਾਹ ਜੀ ਵਾਹ, ਲੈ ਬਈ ਬਣ ਗਈ ਸਬਜ਼ੀ ਦਾ।
ਬਣ ਗਈ ਗੱਲ।
ਮੜਾ ਤੁਸੀਂ ਦੇਖੋ ਟੇਸਟ ਫਿਰ ਇਹਦਾ ਕਿਵੇਂ ਆ। ਲਓ ਜੀ ਲਓ, ਵਾਹ ਜੀ ਵਾਹ।
ਹਾ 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 ਹਾ। ਲਓ ਜੀ
ਸੋ ਇਹ ਸੀਗਾ ਦੋਸਤੋ ਅੱਜ ਦਾ ਆਪਣਾ ਬਲੌਗ।
ਬਣ ਗਈ ਗੱਲ ਇਹ,
ਤੇ ਬਾਈ ਤੋਂ ਪਹਿਲਾਂ ਆਪਾਂ ਪੁੱਛਦੇ ਆਂ ਵੀ ਬਾਈ ਜੀ ਕਿਵੇਂ ਬਣੀ ਆ ਸਬਜ਼ੀ,
ਬਹੁਤ ਵਧੀਆ ਬਣੀ ਹੈ ਜੀ। ਮਟਰ ਦੇਖੋ ਹੱਥ ਨਾਲ ਹੀ ਫਿਸ ਰਹੇ ਨੇ, ਵਧੀਆ ਨੇ,
ਪਹਿਲਾਂ ਖਾ ਕੇ ਦੱਸੋ ਤੁਸੀਂ ਪਹਿਲਾਂ। ਹਾਂ ਹਾਂ, ਇਧਰ ਸੇਕ ਹੋ ਗਿਆ ਜ਼ਿਆਦਾ, ਥੋੜਾ ਘੱਟ ਕਰ ਦਿਓ। ਓਹ
ਬਹੁਤ ਸਵਾਦ ਬਾਈ ਜੀ
ਲੂਣ ਮਿਰਚ ਸਹੀ ਹੈ।
ਬਿਲਕੁਲ।
ਅਸਲ ਵਿੱਚ ਪਤਾ ਕੀ ਹੁੰਦਾ, ਜਿਹੜੇ ਆਪਾਂ ਦੂਸਰੇ ਬਰਤਨਾਂ 'ਚ ਬਣਾਉਂਦੇ ਆ ਨਾ, ਅੱਧਾ ਤਾਂ ਜਿਹੜਾ ਸਵਾਦ ਹੁੰਦਾ ਵੈਸੇ ਹੀ ਖਤਮ ਹੋ ਜਾਂਦਾ ਮਿੱਟੀ ਦੇ ਭਾਂਡੇ ਦੇ ਵਿੱਚ।
ਬਾਕੀ ਕੁੱਕਰ ਦੇ ਪ੍ਰੈਸ਼ਰ ਨਾਲ ਕਿੱਥੇ ਭਾਫ ਨਾਲ ਚੀਜ਼ ਬਣੀ।
ਹਾਂ, ਮਿੱਟੀ ਦੇ ਭਾਂਡੇ ਦੇ ਨਾਲ ਜਿਹੜਾ ਸਵਾਦ ਹੈ ਦੋਸਤੋ, ਉਹ ਨਾ ਮਤਲਬ ਡਬਲ ਹੋ ਜਾਂਦਾ ਹਰ ਇੱਕ ਜਿਹੜੀ ਆਪਾਂ ਕੋਈ ਚੀਜ਼ ਬਣਾਉਂਦੇ ਆ ਹਨਾ। ਤੇ ਇਹ ਸੀਗਾ ਅੱਜ ਦਾ ਆਪਣਾ ਇੱਕ ਛੋਟਾ ਜਿਹਾ ਬਲੌਗ। ਤੁਹਾਨੂੰ ਕਿਵੇਂ ਦਾ ਲੱਗਿਆ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ।